ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਬਣ ਨਰਸਰੀ ਨਗਾਵੇਂ ਪਹੁੰਚੇ ਹਾਂ ਜੀ ਤੇ ਖੇੜੇ ਬਲਾਕ ਵੱਲੋਂ, ਖੇੜੇ ਬਲਾਕ ਨੂੰ ਜਿਹੜੇ ਸਰਕਾਰੀ 2000 ਬੂਟਿਆਂ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਬੂਟਿਆਂ ਦਾ ਜਿਹੜਾ ਲੋਟ ਕੱਢਿਆ ਗਿਆ ਸੀ, ਉਹਦੇ ਵਿੱਚੋਂ ਅਸੀਂ ਸੰਪਰਕ ਕੀਤਾ ਆਪਣੇ ਬਲਾਕ ਦੇ ਨਾਲ ਤੇ ਬੂਟੇ ਲੈ ਕੇ ਚੱਲੇ ਹਾਂ ਜੀ ਅੱਜ ਪਿੰਡ ਵਾਸੀਆਂ ਵਾਸਤੇ। ਚਾਚਾ, ਕਿਵੇਂ ਹੋ ਗਿਆ ਕੋਟਾ ਫੁੱਲ?
ਹਾਂ, ਕੋਟਾ ਫੁੱਲ।
ਤੇ ਕਿੰਨੇ ਕੁ ਬੂਟੇ ਲੈ ਕੇ ਚੱਲੇ ਹਾਂ ਅੱਜ ਆਪਾਂ?
ਤਕਰੀਬਨ ਹੋਣਗੇ 100 ਕੁ ਬੂਟਾ ਆਪਣੇ ਕੋਲ।
ਹਾਂ, 100 ਕੁ ਬੂਟਾ, 100 ਤੋਂ ਮਾੜਾ ਮੋਟਾ ਉੱਪਰ ਲੈ ਕੇ ਚੱਲੇ ਆ, ਜਿਹਦੇ ਵਿੱਚ ਫਲਦਾਰ ਬੂਟੇ ਵੀ ਆ, ਉਹਦੇ ਵਿੱਚ ਛਾਂ ਵਾਲੇ ਬੂਟੇ ਵੀ ਆ, ਹਨਾ, ਤੇ ਮਤਲਬ ਡੈਕੋਰੇਸ਼ਨ ਵਾਲੇ ਵੀ ਆ ਜਾਂਦੇ ਆ। ਇਹ ਅਸੀਂ ਇੱਕ ਆਪਣੇ ਪਿੰਡ ਵਾਸਤੇ, ਆਪਣੇ ਨਗਰ ਵਾਸਤੇ, ਹਨਾ, ਪਿੰਡ ਦੇ ਵਿੱਚ ਅਸੀਂ ਇਕੱਲੇ ਇਕੱਲੇ, ਹਨਾ, ਘਰ ਦੇ ਵਿੱਚ ਜ਼ਰੂਰਤਮੰਦ ਜਿਨ੍ਹਾਂ ਨੂੰ ਬੂਟਿਆਂ ਦੀ, ਹਨਾ, ਜ਼ਰੂਰਤ ਵੀ ਹੈਗੀ ਹੈ। ਚਲੋ ਆਪਣੇ ਖੇਤਾਂ 'ਚ, ਹਨਾ, ਜਾਂ ਆਪਣੇ ਘਰਾਂ 'ਚ ਜਿੱਥੇ ਵੀ ਉਹਦੇ ਵਿੱਚ ਜਾਮਣ ਆ ਗਈ, ਅਮਰੂਦ ਆ ਗਏ, ਜਿਵੇਂ ਮਾੜੇ ਮੋਟੇ ਹੋਰ, ਹਨਾ, ਹਾਂ, ਫਲਦਾਰ ਬੂਟੇ ਹੋ ਗਏ। ਸੋ ਸਾਰੀ ਅੱਜ ਇੱਕ ਸੇਵਾ ਦੀ ਤਰ੍ਹਾਂ ਅਸੀਂ ਮਤਲਬ ਕਲੱਬ ਵੱਲੋਂ ਕਰਨ ਜਾ ਰਹੇ ਹਾਂ ਤੇ ਗੱਡੀ ਦੇ ਵਿੱਚ ਲੋਡ ਕਰਿਆ। ਤੇ ਬਾਈ ਤੋਂ ਬਾਈ ਜੀ ਸਾਡੇ ਨਾਲ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ?
ਸਰਹਿੰਦ ਤੋਂ।
ਸਰਹਿੰਦ ਤੋਂ, ਹਾਂਜੀ ਹਾਂ। ਤੇ ਖੇੜਾ ਬਲਾਕ ਜਿੰਨਾ ਵੀ ਹੈ, ਮਤਲਬ ਉਰੇ ਨਗਾਵਾਂ ਵਾਲੀ ਸਾਨੂੰ ਪੈਂਦੀ ਹੈ, ਮਤਲਬ ਜਿਹਨੇ ਬੂਟੇ ਲੈ ਕੇ ਜਾਣੇ ਆ। ਕੋਈ ਕੱਲਾ ਬੰਦਾ ਜੇ ਚਾਹਵੇ, ਕੱਲਾ ਬੰਦਾ ਵੀ ਆ ਸਕਦਾ ਹੈ ਜਾਂ ਕਿਵੇਂ?
ਹਾਂ, ਆ ਸਕਦੇ ਆ।
ਕੱਲਾ ਵੀ।
ਮਰਜ਼ੀ ਹੈ।
ਤੇ ਬੂਟਿਆਂ ਦਾ ਕੀ ਕੋਈ ਆਪਣਾ ਇੱਥੇ ਤਾਂ ਜਿਹੜੇ ਬਲਾਕ ਵੱਲੋਂ ਜਾ ਰਹੇ ਆ, ਫ੍ਰੀ ਆਫ ਕਾਸਟ ਆ ਸਾਰੇ?
ਹਾਂਜੀ, ਹਾਂਜੀ, ਬਲਾਕ ਵੱਲੋਂ।
ਬਲਾਕ ਵੱਲੋਂ। ਜਾਣੀ ਬਲਾਕ ਦੀ ਜੋ ਡਾਕੂਮੈਂਟੇਸ਼ਨ ਆਪਾਂ ਨੇ ਦੇ ਕੇ ਉਹਨਾਂ ਨੂੰ, ਤੇ ਉਸ ਤੋਂ ਬਾਅਦ ਆਪਾਂ ਇੱਥੋਂ ਆ ਕੇ ਬੂਟੇ ਲੈ ਕੇ ਜਾ ਸਕਦੇ ਹਾਂ, ਗੱਲ ਕਰਾ ਕੇ, ਹਨਾ। ਵੀ ਜਾਣੀ ਕਹਿਣ ਦਾ ਭਾਵ ਇੱਕ ਵਾਰ ਬਲਾਕ ਦੇ ਵਿੱਚ ਸੰਪਰਕ ਕਰਾ ਦੇਵੇ ਹਾਂ, ਉੱਥੇ ਆਪਣੇ ਜਿਹੜਾ ਜਿਨ੍ਹਾਂ ਦਾ ਜੋ ਬਲਾਕ ਪੈਂਦਾ, ਇਹ ਜ਼ਰੂਰੀ ਤਾਂ ਨਹੀਂ ਇਕੱਲਾ ਖੇੜੇ ਬਲਾਕ ਨੂੰ, ਇਹ ਪੰਜਾਬ ਦੇ ਵਿੱਚ ਜਿੰਨੇ ਵੀ ਬਲਾਕ ਆ ਸਾਰਿਆਂ ਨੂੰ ਲੋਟ?
ਆਧਾਰ ਕਾਰਡ ਲੈ ਕੇ।
ਕਿਤੇ ਹੋ ਰਿਹਾ ਹੈ, ਹਾਂਜੀ, ਹਾਂਜੀ।
ਅੱਛਾ, ਸਾਰੇ ਕਿਤੇ ਹੋ ਰਹੇ ਆ।
ਜਿੰਨਾ ਵੀ ਹੈਗਾ ਪੰਜਾਬ ਸਰਕਾਰ।
ਪੰਜਾਬ ਸਰਕਾਰ ਕਰ ਰਹੀ ਹੈ ਬੂਟਿਆਂ ਦਾ।
ਹਾਂ, ਜਿੱਥੇ ਵੀ ਜੰਗਲ ਵਾਲਿਆਂ ਦਾ ਕੋਈ ਦਫ਼ਤਰ ਆ।
ਠੀਕ ਹੈ।
ਉੱਥੇ ਜਿਹੜੇ ਨਾਲ ਨਾਲ ਲੱਗਦੇ ਆ।
ਠੀਕ ਹੈ। ਕਿੰਨੇ ਤਰ੍ਹਾਂ ਦੇ ਆਪਣੇ ਕੋਲੇ ਉਰੇ ਬੂਟੇ ਪਏ ਨੇ?
ਬੂਟੇ ਤਾਂ ਹਰੇ ਆ, ਸਾਰੇ ਮਿਲਦੇ ਆ ਵੈਸੇ ਤਕਰੀਬਨ।
ਜਾਣੀ ਜੇ ਆਪਾਂ ਛਾਂ ਵਾਲਿਆਂ ਦੀ ਗੱਲ ਕਰੀਏ?
ਛਾਂ ਵਾਲੇ ਸਾਡੇ ਕੋਲ ਹੈਗੇ ਨੇ, ਗੁਲਾਬੀ ਤੂਣ ਹੈਗੀ ਹੈ, ਨਿੰਮ ਹੈਗੀ ਹੈ।
ਨਿੰਮ ਹੈਗੀ ਹੈ।
ਹਾਂਜੀ, ਆਹ ਡਕੈਣ ਹੈਗੀ ਹੈ।
ਠੀਕ ਹੈ।
ਕੀ ਕਹਿੰਦੇ ਉਹਨੂੰ, ਆਹ ਕੁਸਮ ਹੈਗੀ
ਵੀ ਜਾਣੀ ਜਿਹੜੇ ਵੀ ਆਪਣੇ ਮੋਟਰਾਂ ਤੇ ਜਾਂ ਆਪਾਂ ਪਹਿਲਾਂ, ਹਨਾ, ਪੁਰਾਣੇ ਦੇਖਦੇ ਆਏ, ਰੋਡ ਤੇ ਜਿੰਨੇ ਵੀ ਲੱਗੇ ਪਏ ਆ, ਹਨਾ, ਵਧੀਆ ਛਾਂ ਵਾਲੇ।
ਤਕਰੀਬਨ ਹਰ ਬੂਟਾ ਹੀ ਆ।
ਹਾਂ।
ਤਕਰੀਬਨ ਸਾਰੇ ਬੂਟੇ ਮਿਲਦੇ।
ਸਾਰੇ ਬੂਟੇ ਆ, ਫਲਦਾਰ ਦੇ ਵਿੱਚ ਵੀ ਦੋ ਤਿੰਨ ਆਈਟਮਾਂ ਆ ਜਾਂਦੀਆਂ, ਹਨਾ।
ਜਿਵੇਂ ਅੰਬ ਹੋ ਗਿਆ, ਅਮਰੂਦ ਹੋ ਗਿਆ, ਜਾਮਣ ਹੋ ਗਈ।
ਜਾਮਣ ਹੋ ਗਈ।
ਜਿਵੇਂ ਹੋਰ ਕੁਛ।
ਠੀਕ ਹੈ, ਬਾਕੀ ਉਹ ਦੂਜੇ ਡੈਕੋਰੇਸ਼ਨ ਵਾਲੇ ਵੀ ਪਏ ਆ, ਹਨਾ, ਪਾਮ ਵਗੈਰਾ ਵਾਲੇ, ਉਹਦੇ ਆਪਣੇ ਗੁਲਾਬ ਗਲੂਬ ਦੇ, ਹਨਾ, ਕਾਫੀ ਤਰ੍ਹਾਂ ਦੇ ਬੂਟੇ ਹੈਗੇ ਆ। ਠੀਕ ਹੈ, ਠੀਕ। ਇਹ ਮਤਲਬ ਇੱਕ ਪਿੰਡ ਪਿੱਛੇ ਕਿੰਨੇ ਕੁ ਜਣੀ ਕਰਿਆ ਹੋਇਆ ਹੁੰਦਾ ਸਿਸਟਮ ਵੀ? 100 ਜਾਂ 150, 200?
ਹੁੰਦੀਆਂ, ਇਹ ਨਹੀਂ ਪਤਾ ਕਿੰਨੀਆਂ ਪੰਚਾਇਤਾਂ ਪੈਂਦੀਆਂ ਇਹਦੇ।
ਅੱਛਾ, ਪੰਚਾਇਤਾਂ ਦਾ ਹਿਸਾਬ ਹੁੰਦਾ।
ਪੰਚਾਇਤਾਂ ਦਾ ਹਿਸਾਬ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਹਿਸਾਬ ਦੇ ਨਾਲ ਹੁੰਦੇ ਆ। ਸੋ ਬਾਕੀ ਬਈ ਗੱਡੀ ਦੇ ਵਿੱਚ ਲੋਡ ਕਰ ਲਏ ਅਸੀਂ ਤੇ ਹੁਣ ਜਾ ਕੇ ਆਪਣਾ ਜੋ ਸਾਡੀ ਸੇਵਾ, ਹਨਾ, ਅਸੀਂ ਆਪਣੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਜਾ ਕੇ ਕਰਨੀ ਹੈ ਹੁਣ। ਤੇ ਮੈਂ ਤੇ ਚਾਚਾ ਗੁਰਜੀਵਨ ਸਿੰਘ ਤੇ ਅਸੀਂ ਦੋਏ ਪਹੁੰਚੇ ਅੱਜ, ਬਾਕੀ ਸਾਰੇ ਮੈਂਬਰ ਅੱਜ ਰੁੱਧੇ ਵੀ ਆ ਕਿਤੇ ਨਾ ਕਿਤੇ। ਚਲੋ ਕੰਮ ਥੋੜਾ ਤਾਂ ਅਸੀਂ ਦੋਨੇ ਜਣੇ ਆ ਗਏ, ਤਾਂ ਹੀ ਮੈਂ ਚਲੋ ਬਈ ਜਾ ਕੇ ਆਪਾਂ ਆਪਣਾ ਜਿਹੜਾ ਇਹ ਕਰੀਏ, ਭੂਮਿਕਾ ਨਿਭਾਈਏ ਕੰਮ ਦੀ। ਤੇ ਚੱਲਦੇ ਹਾਂ ਜੀ ਹੁਣ, ਬਾਕੀ ਦਿਖਾਉਂਦੇ ਆ ਪਿੰਡ ਦਾ ਮਾਹੌਲ। ਤੇ ਲਓ ਜੀ, ਕੋਟਾ ਹੋ ਗਿਆ ਵਾਧੂ। ਹੋਰ ਕੁਝ ਨਹੀਂ ਲੈ ਕੇ ਜਾਣ ਨੂੰ ਤਾਂ ਚਾਹੇ ਅਸੀਂ ਵੱਧ ਵੀ ਲੈ ਜਾਈਏ, ਪਰ ਜਾ ਕੇ ਹਲੇ ਇੱਕ ਵਾਰ ਉਹ ਲੱਗ ਜਾ ਸਿਮ ਸਿਮ।
ਤੇ ਬਾਈ ਕਹਿੰਦੇ ਵੀ ਜਦੋਂ ਮਰਜ਼ੀ ਆ ਕੇ ਫਿਰ ਵੀ ਲੈ ਜਾਓ, ਚਾਹੇ ਹਫ਼ਤੇ ਤੱਕ ਕਹਿੰਦੇ ਫੇਰ ਲੈ ਜਾਓ ਉਹਨੂੰ। ਹਾਂ ਬਿਲਕੁਲ। ਤੇ ਸਭ ਤਰ੍ਹਾਂ ਦੇ ਬੂਟੇ ਦੇਖੋ ਬਾਕੀ। ਠੀਕ ਹੈ ਜੀ, ਚੱਲਦੇ ਹਾਂ ਹੁਣ ਗੱਡੀ ਲੈ ਕੇ ਪਿੰਡ।
ਯਾਰ ਬੂਟਾ
ਕਹਿੰਦੇ ਇੱਕ ਰੁੱਖ 100 ਸੁੱਖ ਹੈ ਚਾਚਾ। ਤੇ ਹੁਣ ਚਾਚੇ ਨੂੰ ਜਾਮਣਾ ਵੀ ਦੇਤੀਆਂ,
ਡਕੈਣਾ ਵੀ ਦੇਤੀਆਂ,
ਡਕੈਣਾ ਵੀ ਦੇਤੀਆਂ, ਅੰਬ, ਅਮਰੂਦ, ਜਾਮਣ ਸਾਰੇ ਤਰ੍ਹਾਂ ਦੇ ਦਿੱਤੇ। ਹੁਣ ਬਾਕੀ ਅਸੀਂ ਹੁਣ ਵਾਕ ਰਾਊਂਡ ਦੇਣਾ ਪਿੰਡ ਦੇ ਵਿੱਚ ਨੂੰ, ਜਿਹਨੇ ਜਿਹੜਾ ਜਿਹੜਾ ਦੇਣਾ ਲੈਣਾ ਬੂਟਾ ਉਹ ਆਪਾਂ ਨੇ ਦੇ ਦੇਣੇ ਹੁਣ।
ਚਾਚੇ ਆਹ ਰੱਖ ਲੈ ਵਿੱਚ, ਮੈਨੂੰ ਆ ਗਿਆ ਆਹ ਦੋ ਨਹੀਂ ਮੈਂ ਮੈਨੂੰ।
ਬਸ ਠੀਕ ਹੈ, ਨਾਨੇ ਬਾਈ ਨੂੰ ਦੇ ਦੇਣਾ ਹੈ, ਨਾਨੇ ਬਾਈ ਨੂੰ ਦੇ ਦੇਣਾ।
ਆਹ ਰੱਖ ਲੈ ਇੱਕ,
ਆ ਤਾਂ ਡੇਕਾਂ ਨਾਨੇ ਬਾਈ, ਬੜੀਆਂ ਡੇਕਾਂ ਇਹ ਦੋ ਬਹੁਤ ਹੈ ਬਸ।
ਦੋ ਲੈ ਲਈਆਂ ਮੈਂ, ਬਹੁਤ ਹੈ।
ਹਾਂ ਫਿਰ ਤਿੰਨ ਆਪ ਬਾਕੀ ਹੋਰ ਵੀ ਪਿੰਡ 'ਚ ਦੇ ਦਿੰਦੇ ਆਪਾਂ।
ਦੋ ਬਹੁਤ ਨੇ, ਹਾਂ ਦੇ ਦਿੰਦੇ।
ਆ ਤਿੰਨ ਹੋ ਗਈਆਂ ਡੇਕਾਂ ਇਹ, ਠੀਕ ਹੈ।
ਤਿੰਨ ਹੋ ਗਈਆਂ ਵਾ, ਠੀਕ ਹੈ।
ਤੇ ਇੱਕ ਉਹ ਹੋ ਗਿਆ ਦੂਆ ਰੰਗ ਬਰੰਗਾ। ਲਓ ਜੀ, ਬਾਕੀ ਸਾਡੇ ਦਰਮਿਆਨ ਪਹੁੰਚੇ ਜੀ ਅੰਕਲ ਭਿੰਦਰ ਮਾਨ ਜੀ। ਅੰਕਲ ਸਤਿ ਸ੍ਰੀ ਅਕਾਲ। ਠੀਕ ਠਾਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਲੱਗਿਆ ਜੀ ਉਪਰਾਲਾ ਜੋ ਮਤਲਬ ਤੁਸੀਂ ਇੱਕ ਸੁਨੇਹਾ ਦਿਓ ਪਹਿਲਾਂ ਨੌਜਵਾਨਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ
ਦੱਸੋ ਕਿ ਜਿਵੇਂ ਜਿਹੜਾ ਉਪਰਾਲਾ ਤੁਸੀਂ ਕੀਤਾ, ਮੈਨੂੰ ਇਹ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਨੌਜਵਾਨ ਜਿਹੜੇ ਆਪਣੇ ਖੇਤੀਬਾੜੀ ਦਾ ਧੰਦਾ ਤਾਂ ਕਰਦੇ ਹੀ ਕਰਦੇ ਨੇ, ਹਰ ਇੱਕ ਬੰਦਾ ਕੋਈ ਆਪਣੇ ਖੇਤਰ ਵਿੱਚ ਜੁੜਿਆ ਵਾ, ਆਪਣਾ ਕਾਰੋਬਾਰ ਤਾਂ ਹਰੇਕ ਕਰਦਾ ਹੀ ਹੈ।
ਜੀ? ਜੀ।
ਜਿਹੜਾ ਤੁਸੀਂ ਅੱਜ ਇਹ ਸਮਾਜ ਸੇਵਾ ਵਾਲਾ ਕੰਮ ਕਰ ਰਹੇ ਹੋ, ਪ੍ਰਦੂਸ਼ਿਤ ਹੋ ਰਹੇ ਵਾਤਾਵਰਨ ਨੂੰ ਬਚਾਉਣ ਦੇ ਲਈ ਉਪਰਾਲਾ ਕਰ ਰਹੇ ਹੋ, ਮੈਂ ਇਹਦੇ ਲਈ ਤੁਹਾਡੇ ਨਾਲ ਜਿਹੜੇ ਨੌਜਵਾਨ ਨੇ, ਤੁਹਾਡੀ ਪੂਰੀ ਟੀਮ ਦਾ ਵਿਸ਼ੇਸ਼ ਧੰਨਵਾਦ ਕਰਦਾ। ਬਹੁਤ ਵਧੀਆ ਉਪਰਾਲਾ।
ਤੇ ਇਹਦੇ ਵਿੱਚ ਤੁਸੀਂ ਇੱਕ ਇਹ ਵੀ ਸੁਨੇਹਾ ਦਿਓ ਵੀ ਮਤਲਬ ਵੀ ਜਿਵੇਂ ਫ੍ਰੀ ਆਫ ਕੋਸਟ ਆ ਰਹੇ ਆ ਵੀ ਹਰ ਇੱਕ ਪਿੰਡ ਨੂੰ ਹਨਾ, ਉਹਦੇ ਬਾਰੇ ਮਾੜਾ ਜਿਹਾ ਦੱਸੋ।
ਇਹ ਜਿਵੇਂ ਤੁਸੀਂ ਦੱਸਿਆ ਹੈ ਕਿ ਜੇਕਰ ਕਿਸੇ ਨੂੰ ਬਲਾਕ ਖੇੜਾ ਦੇ ਵਿੱਚ ਚਾਹੀਦੇ ਨੇ ਇਹ ਬੂਟੇ,
ਬਲਾਕ ਖੇੜੇ ਤੋਂ ਇਲਾਵਾ ਜਿਹੜਾ ਵੀ ਬਲਾਕ ਪੈਂਦਾ ਪੰਜਾਬ ਦੇ ਵਿੱਚ, ਜਿੰਨੇ ਵੀ, ਹਾਂ ਸੰਪਰਕ ਕਰ ਲਓ ਆਪਣੇ ਬਲਾਕਾਂ ਨਾਲ
ਵੀ ਜਿਹੜਾ ਵੀ ਬਲਾਕ ਪੈਂਦਾ ਉਸ ਇਲਾਕੇ ਦੇ ਵਿੱਚ ਜਿਹੜਾ ਉਹਨਾਂ ਦਾ ਖੇਤੀਬਾੜੀ ਦਫ਼ਤਰ ਹੈ, ਜਿਵੇਂ ਬਲਾਕ ਖੇੜਾ ਦੇ ਵਿੱਚ ਬਡਾਲੀ ਆਲਾ ਸਿੰਘ ਵਿਖੇ ਮੋੜਾਂ ਤੇ ਜਿਹੜਾ ਬਲਾਕ ਖੇੜਾ ਦਾ ਦਫ਼ਤਰ ਹੈ, ਖੇਤੀਬਾੜੀ ਨਾਲ ਸੰਪਰਕ ਕਰਕੇ ਤੁਸੀਂ ਜਿਹੜੀ ਤੁਹਾਨੂੰ ਨਰਸਰੀ ਲੱਗਦੀ ਹੋਊਗੀ ਜਿੱਥੇ ਉਹ ਭੇਜਣਗੇ, ਉੱਥੋਂ ਤੁਸੀਂ ਬੂਟੇ ਹਾਸਲ ਕਰ ਸਕਦੇ ਹੋ।
ਜੀ।
ਬੂਟਾ ਕੋਈ ਇੱਕ ਵਿਅਕਤੀ ਵੀ ਲਿਆ ਸਕਦਾ, ਕੋਈ ਕਲੱਬ ਵੀ ਲਿਆ ਸਕਦਾ, ਇਕੱਲਾ ਵੀ ਲਿਆ ਸਕਦਾ, ਪੰਚਾਇਤ ਵੀ ਲਿਆ ਸਕਦੀ ਹੈ।
ਹਾਂ ਕੱਲਾ ਵੀ ਲਿਆ ਸਕਦਾ ਜਾ ਕੇ ਉੱਥੇ। ਹਾਂ ਹਾਂ, ਦੋ ਬੂਟੇ ਚਾਹੀਦੇ, ਚਾਰ, ਜਿੰਨੇ ਵੀ ਚਾਹੀਦੇ ਆ, ਉਹ ਆਪਣਾ ਆਇਡੈਂਟੀਟੀ ਦਿਖਾ ਕੇ ਉੱਥੋਂ ਲੈ ਕੇ ਆ ਸਕਦਾ।
ਜਿਵੇਂ ਇਹਨਾਂ ਨੇ ਅੱਜ ਉਪਰਾਲਾ ਕੀਤਾ ਦਿਲਪ੍ਰੀਤ ਸਿੰਘ ਢਿੱਲੋਂ ਨੇ, ਇਸ ਤਰ੍ਹਾਂ ਹੀ ਮਤਲਬ ਨੌਜਵਾਨਾਂ ਨੂੰ ਇੱਕ ਹੰਬਲਾ ਮਾਰਨਾ ਚਾਹੀਦਾ ਹੈ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਵਾਤਾਵਰਣ, ਤਾਂ ਜੋ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਬਚਾਇਆ ਜਾ ਸਕੇ।
ਸਤਿ ਸ਼੍ਰੀ ਅਕਾਲ, ਸ਼ੁਕਰੀਆ।
ਦਿਖਾ ਦੇ ਕਿ ਆਹ ਪਾਈ।
ਲਓ ਜੀ, ਸ਼ਾਮ ਦਾ ਵੇਲਾ ਹੋ ਚੁੱਕਿਆ, ਸੂਰਜ ਵਗ ਗਿਆ ਛਿਪਣ ਵੱਲ ਤੇ ਮੋਟਰ ਤੇ ਆਏ ਆ। ਪਿੱਛੇ ਤੁਸੀਂ ਆਪਣਾ ਝੋਨਾ ਦੇਖ ਰਹੇ ਆ। ਤੇ ਮੈਨੂੰ ਅੱਜ ਇੱਕ ਗੱਲ ਦੱਸ, ਦੂਆ ਦੂਆ ਥੈਲਾ ਪਿਆ ਇਹਦੇ 'ਚ, ਰੰਗ ਪੂਰਾ ਕਾਲਸ ਪਰ ਹੋ ਗਿਆ ਜੀਰੀ ਦਾ।
ਮੈਨੂੰ ਤਾਂ ਯਾਰ ਐਂ ਲੱਗਦਾ ਵੀ ਦੋ ਥੈਲੇ ਬਹੁਤ ਆ।
ਦੋ ਥੈਲਿਆਂ ਨੇ ਮਤਲਬ ਐਨ ਪੂਰੀ ਕਾਲਸ ਪਰ ਲਿਆਂਦੀ ਜੀਰੀ ਆਪਣੀ, ਹਨਾ।
ਹੁਣ ਤੂੰ ਮੇਰੀ ਸੁਣ ਲੈ ਗੱਲ, ਜੇ ਸਾਰਾ ਸਾਉਣ ਪਿਆ
ਆਪਾਂ ਦੂਜਾ ਕੈਮਰਾ ਕਰਦੇ ਹਾਂ ਹੁਣ, ਤੁਸੀਂ ਮਾਰੋ ਨਿਗਾਹ, ਦੇਖੋ ਇੱਧਰ।
ਉਹ ਵੀ ਹਲਕਾ ਜਿਹਾ ਉੱਥੇ ਤੇ ਦਿਖਾ ਦੂੰਗਾ।
ਉੱਥੇ ਜੇ ਤਾਂ ਪੂਰੀ ਭਰਨੀ ਹੈ। ਆਹ ਉਰੇ ਨੂੰ ਤਾਂ ਚੱਲ ਇੱਕ ਦੋ ਕੁ ਡੱਕੇ ਜੇ ਇੱਥੇ ਲਾ ਦਾਂਗੇ, ਕੋਈ ਗੱਲ ਨਹੀਂ। ਬੂਝੇ ਵਿੱਚੇ ਬਹੁਤ ਲੱਗਿਆ, ਮੈਂ ਇੱਥੋਂ ਹੀ ਪੱਟ ਪੁੱਟ ਕੇ ਲਾ ਦੇਣੇ ਆ। ਐਨ ਪੂਰਾ ਆਪਾਂ ਕਹਿ ਦਈਏ ਕਾਲਸ ਪਰ ਖੇਤ ਪਹੁੰਚ ਗਿਆ ਆਪਣਾ। ਤੇ ਇਹੀ ਅੱਜ ਤੋਂ 4-5 ਦਿਨ ਪਹਿਲਾਂ ਕਿਵੇਂ ਲੱਗਦਾ ਤਾਂ, ਸਿੱਧਾ ਸਿੱਧਾ ਜਿਹਾ ਲੱਗਦਾ ਤਾ, ਹਨਾ।
ਸਿੱਧਾ ਸਿੱਧਾ ਲੱਗਦਾ ਸੀ।
ਹੈ ਵੀ ਗੋਗੀ, ਆ ਜਾ, ਦੇ ਕੋਈ ਸੁਝਾਅ ਯਾਰ, ਤੂੰ ਵੀ ਆ ਜਾ, ਖੇਤੀਬਾੜੀ ਮੰਤਰੀ ਐ।
ਟਾਈਮ ਨਾਲ ਬਹੁਤ ਬੁੱਝਾ ਕਰਿਆ ਇਹਨੇ।
ਬੂਝਾ ਵਧੀਆ ਕਰ ਗਈ। ਉਹ 26 ਦੇਖ ਕੇ ਆਈਏ ਚਾਚੇ ਵਾਲੀ ਅੱਗੇ।
ਬੂਝਾ ਬਹੁਤ ਕਰੇ। ਆ ਜਾ ਆ ਜਾ ਫੜ।
ਚੱਲ ਚੱਲੀਏ, 26 ਦੇਖ ਕੇ ਆਉਣੇ ਆ।
ਚੱਲ ਮੈਂ ਚੱਲਿਆ ਫਿਰ।
ਤੂੰ ਜਾ ਲੈ ਜਾ ਸਮਾਨ, ਜਾਂ ਸਕੂਟਰੀ 'ਤੇ ਰੱਖ ਲੈ ਜਾ। ਤੇ ਆਪਣਾ ਝੋਨਾ ਦੇਖ ਲਓ, ਇਹ ਬਿਰਲਾ ਬਿਰਲਾ ਜਿਹਾ ਬਹੁਤ ਆ, ਮਤਲਬ ਸਿੱਧਾ ਸਿੱਧਾ ਜਿਹਾ ਬਹੁਤ ਆ। ਤੇ ਮਹਾਰਾਜ ਦੀ ਕਿਰਪਾ ਨਾਲ ਇਹ ਹਫ਼ਤੇ ਤੱਕ ਤੁਹਾਨੂੰ ਆਪਾਂ ਇਹਦੀ ਵੀਡੀਓ ਫੇਰ ਪਾਉਣੀ ਹੈ ਵੀ ਹਫ਼ਤੇ ਤੱਕ ਕੀ ਰਿਪੋਰਟ ਹੈ, ਹਨਾ।
ਭਰਿਆ ਹੈ।
ਦੇਖਿਓ ਫਿਰ ਜਲਵਾ ਐਤਕੀ।
ਇੱਕ ਵਾਰੀ ਤਾਂ ਐ ਲੱਗਦਾ ਵੀ ਜੇ ਹੋ ਜੂਗੀ।
ਇੱਕ ਵਾਰੀ ਤਾਂ ਬਾਈ ਐਂ ਹੋ ਗਿਆ ਤਾਂ ਮਨ ਵੀ ਲੈ ਵੀ ਪੰਗਾ ਲੈ ਲਿਆ, ਪੰਗਾ ਲੈ ਲਿਆ, ਲਾ ਲਈ। ਤੇ ਹੁਣ ਨਜ਼ਾਰਾ ਆ ਰਿਹਾ ਖੇਤਾਂ ਨੂੰ ਦੇਖਣ ਦਾ। ਆ ਵੈਸੇ ਤੁਹਾਨੂੰ ਫੋਨ ਦੇ ਵਿੱਚ ਕੁਝ ਹੋਰ ਤਰੀਕੇ ਨਾਲ ਹਾਲੇ ਟਾਮਾ ਟਾਮਾ ਉਹਨਾਂ ਇਹਨੂੰ ਸਿੱਧਾ ਜਿਹਾ ਲੱਗਦਾ ਹੁਣ, ਪਰ ਜੇ ਆਪਾਂ ਰਿਐਲਿਟੀ 'ਚ ਦੇਖਦੇ ਹਾਂ ਤਾਂ ਬੂਝਾ ਬਹੁਤ ਸੋਹਣਾ ਕਰ ਰਿਹਾ ਹੁਣ ਇਹ। ਹੁਣ ਡੱਕੇ ਪੂਰੇ ਵਧੀਆ ਨਿਕਲ ਰਹੇ ਆ। ਆ ਸਾਰੀ ਆਪਣੀ ਉਹ ਉੱਥੇ ਤੋਂ ਲੈ ਕੇ ਮੋਟਰ ਤੋਂ ਇੱਧਰ ਨੂੰ ਉਹ ਤੱਕ ਪੂਰੀ ਪੱਟ ਇਹ ਆਪਣੀ ਮਸ਼ੀਨ ਨਾਲ ਲੱਗੀ ਵੀ ਆ। ਇਹ ਤੋਂ ਨੀਚੇ ਵੀ ਮਸ਼ੀਨ ਨਾਲ ਲੱਗੀ ਵੀ ਆ, ਉੱਧਰ ਨੂੰ ਵੀ। ਤੇ ਤੁਹਾਨੂੰ ਹੁਣ ਇਹ ਤੋਂ ਬਾਅਦ ਹੋਣੀ ਹੈ 26। 26 ਦੇਖੋ ਜਿਹੜੀ ਆਪਾਂ ਨਰਮ ਜੀ ਪਨੀਰੀ ਲਈ ਤੀ। ਚਾਚਾ ਕਹਿੰਦਾ ਜਿਹਨੂੰ ਕਹਿੰਦਾ ਵੀ ਹੋ ਵੀ ਜਾਊਗੀ ਇਹ।
ਰੇਤ ਲੁਕੋਇਆ ਪਿਆ।
ਹਾਂ, ਹਲੇ ਦੂਆ ਥੈਲਾ ਪਾਇਆ, ਚਾਚਾ ਕਹਿੰਦਾ ਵੀ ਹੋਰ ਨਹੀਂ ਪਾਉਣਾ ਇਹ ਚ ਰੇ ਹਲੇ ਮੈਂ।
ਦੇਖ।
ਇੱਕ ਤਾਂ ਇਹਦੇ ਵਿੱਚ ਵੀ ਹਾਂ 26 ਜੀਰੀ ਆ ਇਹ, ਦੂਆ ਥੈਲਾ ਪਿਆ, ਮਤਲਬ ਬੂਟਾ ਦੇਖ ਤੂੰ ਹੁਣੀ ਇਹਦਾ ਕਿੱਥੇ ਪਹੁੰਚ ਗਿਆ ਕੰਮ ਨੂੰ, ਹਨਾ। ਇੱਧਰ ਨੂੰ ਤਾਂ ਲਾਈਨਾਂ ਦਿਖਣ ਤੇ ਹਟ ਗਈਆਂ, ਹੁਣ ਸਿੱਧੀਆਂ ਸਿੱਧੀਆਂ ਲਾਈਨਾਂ ਦਿਖਦੀਆਂ। ਇਹ 2-4 ਦਿਨਾਂ ਦੇ ਵਿੱਚ ਵਿੱਚ ਇਹ ਸਿੱਧੀਆਂ ਲਾਈਨਾਂ ਵੀ ਦਿਖਣ ਤੇ ਬੰਦ ਹੋ ਜਾਣੀਆਂ, ਮਤਲਬ ਇੰਨੀ ਸੋਹਣੀ ਗਰੋਥ ਹੋ ਰਹੀ ਹੈ। ਚੱਲ ਫਿਰ ਮੋੜ ਗੋਗੀ। ਤੇ ਹੁਣ ਪਹਿਲੇ ਰੇਹ ਦੇ ਵਿੱਚ ਆਪਾਂ ਨੇ ਸਿਰਫ ਉਹ ਪਾਈ ਤੀ ਇੱਕ ਜਿੰਕ ਤੇ ਫੰਗੀਸਾਈਡ ਦੀ ਹੈ ਨਾ, ਹੁਣ ਦੂਜਾ ਰੇਹ ਸਿੰਪਲ ਪਿਆ।
ਜਿੰਕ ਦੇ
ਤੇ ਨਾ ਨਾ ਮਤਲਬ ਕਈ ਖੇਤਾਂ ਦੇ ਵਿੱਚ ਪਹਿਲੀ ਵਾਰ ਪਈ ਆ ਤੇ ਕਈਆਂ 'ਚ ਦੂਜੀ ਵਾਰ ਵਾਲੇ ਰੇਹ 'ਚ ਪਈ ਆ, ਹਨਾ।
ਨਾ ਦੂਏ ਚ ਪਾਈ ਤੀ ਉਹ ਤਾਂ। ਚੱਲ ਆਹੋ ਵੀ ਜਾਣੀ ਕਿ ਦੂਆ ਤਾਂ ਨਵੇੜਤਾ ਆਪਾਂ ਨੇ।
ਹਾਂ, ਦੂਜਾ ਨਵੇੜਤਾ। ਤੇ ਹੁਣ ਆ ਚਾਚੇ ਨੇ ਤਾਂ ਮੈਨੂੰ ਲੱਗਦਾ ਕੁਝ ਵੀ ਨਹੀਂ ਪਾਇਆ ਇਹਨੇ, 26 ਜਾਂਦੀ ਹੈ ਬੱਟੇ ਖਾਂਦੇ।
ਚਾਚੇ ਨੇ ਤਾਂ ਕੁਛ ਵੀ ਨਹੀਂ ਪਾਇਆ।
ਪਾਣੀ ਘੱਟ ਹੈ, ਚੂਹਾ ਲੱਗ ਗਿਆ ਕਿਤੇ ਕਿਤੇ। ਵਾਹਿਗੁਰੂ।
ਇਹਦੇ ਚ ਪਾਈਏ ਥੋੜਾ ਜਿਹਾ ਸਮਾਨ।
ਹਾਂ, ਇਹਦੇ 'ਚ ਪਾਈਏ ਹੁਣ ਆਪਾਂ।
ਇਹ ਚ ਪਾਈਏ ਕਲੋਨੀ
ਇਹਦੇ 'ਚ ਹੁਣ ਮੈਂ ਕਹਿੰਦਾ ਤੀਆ ਥੱਲੇ ਨੂੰ ਅਟਕ ਨਾ ਜਾਈਏ ਹਲੇ ਕਿ ਹੁਣੇ ਨਵੇੜਦੀ ਕੰਮ
ਨਾ ਨਾ ਪਾ ਦੇਣੇ ਤੀ ਤਿੰਨ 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 ਕਰਕੇ ਫੇਰ ਦੁਬਾਰੇ ਗਾਹਾਂ ਦੇਖਾਂਗੇ।
ਨਾਲ ਦੀ ਨਾਲ, ਪਹਿਲਾਂ ਦੂਆ ਨਵੇੜ ਕੇ ਫਿਰ ਤੀਆ ਜਿਹੜੀ ਸ਼ੁਰੂ ਕਰ ਦੇਣਾ। ਬਸ ਠੀਕ ਹੈ, ਠੀਕ ਹੈ। ਮਹਿੰਦਰਾ ਟਰੈਕਟਰ ਵੱਲੋਂ, ਕੰਪਨੀ ਵੱਲੋਂ ਇੱਕ ਮਹਿੰਦਰਾ ਦਾ ਜਿਹੜਾ 605 PS ਹੈ, ਇਹ ਕਾਫੀ ਕੁਝ ਚੇਂਜ ਕਰਕੇ ਭੇਜਿਆ। ਸੋ ਆਜੋ ਆਪਾਂ ਨਿਗਾਹ ਮਰਾ ਦਈਏ। ਤੁਸੀਂ ਲੁੱਕ ਤਾਂ ਵੈਸੇ ਦੇਖ ਲਈ, ਇੱਕ ਤਾਂ ਸਭ ਤੋਂ ਪਹਿਲਾਂ ਆ ਜਾਂਦਾ ਫਰੰਟ ਵੇਟ। ਇਹ ਅਸੈਸਰੀ ਜਿਹੜੀ ਜਿੰਨੀ ਵੀ ਹੈ 655 ਵਾਲੀ ਸਾਰੀ 605 PS ਨੂੰ ਦੇਤੀ। ਇਹ 50 ਪਾਵਰ ਚ ਹੈ, ਉਹ ਆ ਗਿਆ ਉਧਰ 65 ਹਾਰਸ ਪਾਵਰ। ਤੇ ਜੇ ਕਿਸੇ ਦਾ ਮਨ ਮੁਨ ਡੋਲਦਾ ਹੈ ਬਾਈ ਚਾਂਸ, ਜ਼ਿਆਦਾਤਰ ਕੀ ਚੱਕਰ ਪੈਂਦਾ ਤਾਂ ਪਹਿਲਾਂ ਵੀ ਹਾਂਜੀ ਵੀ ਸਾਨੂੰ ਅਸੈਸਰੀ ਨਾਲ ਐਡ ਔਨ ਨਹੀਂ ਕੰਪਨੀ ਕਰਕੇ ਦੇ ਰਹੀ, ਅਸੈਸਰੀ ਜਿਹੜੀ ਐਕਸਟਰਾ ਪੈਂਦੀ ਸੀ। ਹੁਣ ਅਸੈਸਰੀ ਦੇ ਵਿੱਚ ਫੈਂਡਰ ਹੋ ਗਏ, ਫਰੰਟ ਹੁੱਕ, ਆਪਣੀ ਹੁੱਡ ਹੋ ਗਈ ਪਿਛਲੀ ਸਾਈਡ ਵਾਲੀ, ਹੈ ਨਾ ਜੀ। ਤੇ ਹੁੱਡ ਮੇਨ ਆ ਜਾਂਦੀ ਹੈ ਜਿਹੜੀ ਆਪਾਂ ਨੂੰ ਸੇਫ, ਆਪਾਂ ਨੂੰ ਪੂਰੀ ਪ੍ਰੋਟੈਕਟ ਕਰਕੇ ਰੱਖਦੀ ਹੈ। ਤੇ ਸਾਰੀ ਅਸੈਸਰੀ 605 PS ਦੇ ਵਿੱਚ ਵੀ ਆਪਾਂ ਨੂੰ 655 ਵਾਲੀ ਮਿਲੂਗੀ। ਸੋ ਬਾਕੀ ਜਿਹੜੇ ਵੀਰਾਂ ਨੇ ਲੈਣਾ ਹੈ ਤਾਂ ਆਪਣੇ ਨਜ਼ਦੀਕੀ ਡੀਲਰ ਨਾਲ ਸੰਪਰਕ ਕਰ ਲਿਓ। ਬਾਕੀ ਸਰਹੰਦ ਤੋਂ ਫਤਿਹਗੜ੍ਹ ਸਾਹਿਬ ਏਜੰਸੀ ਦੇ ਵਿੱਚ ਇਹ ਟਰੈਕਟਰ ਫਿਲਹਾਲ ਆ ਚੁੱਕੇ ਜੀ ਤੇ ਹੁਣ ਇਹ ਆਉਂਦੇ ਰਹਿਣਗੇ, ਰੈਗੂਲਰਲੀ ਇਹ ਚੱਲਣਾ ਹੈ। 4 ਵੀਲ ਚ ਆਏ ਆ, 2 ਵੀਲ ਦੇ ਵਿੱਚ ਵੀ ਜਿੰਨਾ ਜਲਦੀ ਹੋ ਸਕੇ ਆਪਾਂ 2 ਵੀਲ ਦੇ ਵਿੱਚ ਵੀ ਸਾਰੀ ਅਸੈਸਰੀ ਸਮੇਤ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।